ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ GNT Bargari. Same model ਆ, ਸੇਮ ਡੇ ਨਿਕਲੇ ਆ, ਕੋਈ ਫਰਕ ਨਹੀਂ ਕਿਸੇ ਵੀ ਟਰੈਕਟਰ ਦੇ ਵਿੱਚ। ਦੋਨਾਂ ਦਾ ਆਪਸ ਵਿੱਚ ਕੰਪੈਰੀਜ਼ਨ ਕਰਾਂਗੇ, ਕੀ ਟਰੈਕਟਰ ਦੇ ਵਿੱਚ ਆਪਣਾ ਫਰਕ।
ਇਹ ਦੂਜੇ ਚ ਹਾਂ, ਲੀਆਂ ਹੀ ਕਰੇ ਚੱਲ ਵੀ ਆਪਾਂ ਲੀਆਂ ਭਰ ਦਗੇ, ਜਿਹੜੇ ਮੈਂ ਲਾਇਆ ਦੂਜੇ 'ਚ ਇਹ ਤਾਂ ਬੰਦ ਹੋ ਜੇ, ਤੇ ਉਹ ਦੂਜੇ 'ਚ ਆਏ ਪਰ ਲੈਫਟ ਸਾਈਡ ਸਿੱਟ ਉਹ ਲੰਘ ਗਿਆ।
ਅੱਛਾ, ਦੂਜੇ ਇਹ ਚ ਚਲਾਉਂਦੇ ਆ ਜ਼ਿਆਦਾਤਰ। ਠੀਕ ਹੈ, ਠੀਕ ਹੈ। ਠੀਕ ਹੈ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ GNT Bargari ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਲਓ ਜੀ, ਅੱਜ ਖੜੇ ਸੀ ਆਪਾਂ ਬਾਜੇਖਾਨੇ, ਜਿੱਥੇ ਆਪਾਂ ਇੱਕ ਚੁਰੰਜਾ ਜ਼ੀਰੋ ਪੰਜ ਮੋਡੀਫਾਈ ਕੀਤਾ ਸੀ ਟਰੈਕਟਰ ਤੇ। ਸੋ ਅੱਜ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ ਜਿਨ੍ਹਾਂ ਦਾ ਟਰੈਕਟਰ ਆ ਤੇ ਕੀ ਇਹਨਾਂ ਦਾ ਟਰੈਕਟਰ ਦੇ ਵਿੱਚ ਫਰਕ ਪਿਆ। ਇੱਕ ਤੁਸੀਂ ਪਰਲੀ ਸਾਈਡ ਦੇਖ ਰਹੇ ਹੋ, ਉਹ ਵੀ ਚੁਰੰਜਾ ਜ਼ੀਰੋ ਪੰਜ ਆ ਟਰੈਕਟਰ, ਸੇਮ ਮਾਡਲ ਆ, ਸੇਮ ਡੇ ਨਿਕਲੇ ਆ, ਕੋਈ ਫਰਕ ਨਹੀਂ ਕਿਸੇ ਵੀ ਟਰੈਕਟਰ ਦੇ ਵਿੱਚ। ਦੋਨਾਂ ਦਾ ਆਪਸ ਵਿੱਚ ਕੰਪੈਰੀਜ਼ਨ ਕਰਾਂਗੇ, ਕੀ ਟਰੈਕਟਰ ਦੇ ਵਿੱਚ ਆਪਣਾ ਫਰਕ ਪਿਆ ਅੱਗੇ ਨਾਲੋਂ ਤੇ ਕੀ ਗੱਲਬਾਤ ਆ। ਬਾਕੀ ਆਪਣੇ ਮੂੰਹੋਂ ਨਹੀਂ ਆਪਾਂ ਗੱਲਬਾਤ ਸੁਣਾਂਗੇ, ਬਾਕੀ ਜਿਨ੍ਹਾਂ ਨੇ ਟਰੈਕਟਰ ਚਲਾਇਆ ਉਹਨਾਂ ਤੋਂ ਆਪਾਂ ਪੁੱਛ-ਗਿੱਛ ਕਰਾਂਗੇ। ਤੇ ਬਾਕੀ ਬਾਈ ਜੀ ਵਰਗਾ ਕੋਲੇ ਤਿੰਨ ਚਾਰ ਟਰੈਕਟਰ Jhon Deere ਹੀ ਆ, Jhon Deere ਵਾਲੇ ਵੱਜਦੇ ਨੇ ਬਾਜੇ ਖਾਨੇ ਦੇ ਵਿੱਚ। ਬਾਕੀ ਕਰਾਉਂਦੇ ਗੱਲਬਾਤ। ਆਏ ਬਾਈ ਜੀ, ਆਈ ਬਾਈ, ਆ ਜਾ ਆ ਜਾ ਆ ਜਾ ਆ ਜਾ,
ਆ ਜਾ ਆ ਜਾ ਆ ਜਾ, ਗੱਡੀ ਖੜਤੇ ਫੋਟੋ ਬਣਾ।
ਬਾਹਰ ਖੜ ਜਾ। ਹਾਂ ਜੀ, ਚਲੋ ਬਾਈ ਜੀ ਨੂੰ ਪੁੱਛਦੇ ਆਪਾਂ ਕੀ ਗੱਲਬਾਤ ਆ, ਟਰੈਕਟਰਾਂ ਦੇ ਵਿੱਚ ਕਿੰਨਾ ਕੁ ਫਰਕ ਆ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਆਪਣਾ ਜਿੱਥੇ ਖੜੇ ਆ, ਆਪਣਾ ਐਡਰੈਸ ਕੀ ਆ ਪਹਿਲਾਂ ਤਾਂ ਦੱਸਿਓ ਜਿਹੜਾ।
ਬਾਜੇ ਖਾਨਾ ਜੀ, ਬਾਜੇ ਖਾਨਾ
ਅੱਛਾ, ਬਾਜਾ ਖਾਨਾ, ਠੀਕ ਆ। ਜ਼ਿਲ੍ਹਾ ਆਪਾਂ ਨੂੰ ਤਾਂ ਫਰੀਦਕੋਟ ਹੀ ਪੈਂਦਾ,
ਹਾਂ,
ਫਰੀਦਕੋਟ ਹੀ ਪੈਂਦੇ ਜੀ।
ਸੇਮ ਹੀ ਜ਼ਿਲ੍ਹਾ ਪੈਂਦਾ ਸਾਨੂੰ ਸੱਜਣੋਂ।
ਫਰੀਦਕੋਟ ਹੀ ਪੈਂਦਾ ਪਰ
ਤੇ ਬਾਈ ਜੀ ਆਪਣੇ ਜਿਹੜੇ ਚੁਰੰਜਾ ਜ਼ੀਰੋ ਪੰਜ ਆ ਤੇ ਪਰਲਾ ਵੀ ਚੁਰੰਜਾ ਜ਼ੀਰੋ ਪੰਜ ਆ, ਤੇ ਦੋਨੇ ਤੁਸੀਂ ਚਲਾਏ ਆ, ਮੋਡੀਫਾਈ ਕੀਤਾ ਇੱਕ ਬਿਨਾ ਮੋਡੀਫਾਈ ਕੀਤਾ, ਦੋਨਾਂ ਦੇ ਵਿੱਚ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਫਰਕ ਬਾਈ ਇਹ ਜਿਹੜਾ ਮੋਡੀਫਾਈ ਕਰਿਆ ਇਹ ਚੱਕਰ ਨਹੀਂ ਤੋੜਦਾ।
ਹਾਂਜੀ, ਠੀਕ ਹੈ,
ਜਿਵੇਂ ਉਹ ਜੇ ਇੱਥੇ ਕੋਲੋਂ ਵੀ ਆਪਣਾ ਵੱਧ ਡੂੰਘਾ ਵਾਹੁਣਾ ਜਾਂ ਕੋਈ ਵੀ ਵਾਹੁਣਾ, ਉਹ ਚੱਕਰ ਤਿੰਨ ਚਾਰ ਸੌ ਮਾਰ ਜਾਂਦਾ, ਪਰ ਇਹ ਚੱਕਰ ਨਹੀਂ ਮਾਰਦਾ, ਜ਼ੋਰ ਵਧਾ ਜਾਂਦਾ ਉਵੇਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਚੱਕਰਾਂ ਦਾ
ਇਹ ਫਰਕ
ਠੀਕ ਹੈ, ਠੀਕ ਹੈ, ਠੀਕ ਹਾਂ,
ਇਹਦਾ ਫਰਕ ਆ। ਉਹ ਜੇ ਆਮ ਵਾਹਣ ਆ ਉੱਥੇ ਤਾਂ ਕੋਈ ਫਰਕ ਨਹੀਂ, ਤੋਰਾ ਇੱਕੋ ਜਿਹਾ ਦੋਵੇਂ ਤੁਰੇ ਆਉਂਦੇ ਆ। ਜਿੱਥੇ ਕੰਮ ਥੋੜਾ ਟਾਈਟ ਹੁੰਦਾ ਵਾਹਣ ਦਾ ਜਾਂ ਕੋਈ ਗਿੱਲਾ ਪੱਤਾ ਵੱਧਦਾ, ਉੱਥੇ ਇਹ ਚੱਕਰ ਨਹੀਂ ਮਾਰਦਾ, ਬਸ ਉਹ ਦਬ ਜਾਂਦਾ, ਇਹ ਦਬਦਾ ਨਹੀਂ।
ਠੀਕ ਹੈ, ਹੂੰ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਤੇ ਮਤਲਬ ਇੱਕ ਮਤਲਬ ਆਪਾਂ Super sedar ਤੇ ਚਲਾ ਰਹੇ ਆ ਉਹਨੂੰ ਕਿ ਜਾਂ ਹਲਾਂ ਤੇ ਵੀ ਟੈਸਟ ਕੀਤਾਗਾ?
ਹਲਾਂ ਤੇ ਵੀ ਕਰਿਆ, ਹੁਣ ਤਾਂ Super sedar ਤੇ ਕਰਿਆ। ਜਿੱਥੇ ਹੁਣ ਕਰਚੇ ਵੱਧਦਾ ਜਿਵੇਂ ਡੋਗਰ ਝੋਨੇ ਦੇ ਆ ਗਏ ਜਾਂ ਮੁੱਛਲ ਦੇ ਆ ਗਏ, ਉਹ ਜਿਵੇਂ ਪਹਿਲੇ 'ਚ ਹੋ ਜਾਂਦਾ ਉੱਥੇ ਦਬਦਾ, ਫਿਰ ਇਹ ਦੂਜੇ 'ਚ ਹੀ ਤੁਰਿਆ ਆਉਂਦਾ,
ਹੂੰ, ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਫਿਰ
ਦਬਦਾ ਹੈ।
ਇਹ ਦਬਦਾ ਨਹੀਂ।
ਤੁਹਾਡੇ ਅੱਗ ਅੱਗ ਵਗੈਰਾ ਲਾਈ ਆ ਕਿ ਬਿਨਾਂ ਅੱਗ ਤੋਂ ਹੀ ਬੀਜਿਆ ਤੁਸੀਂ ਸਾਰਾ?
ਹਾਂ, ਬਿਨਾਂ ਅੱਗ ਤੋਂ ਬੀਜਿਆ ਆ।
ਬਿਨਾਂ ਅੱਗ ਤੋਂ ਬੀਜਿਆ ਸਾਰਾ,
ਹੁਣ ਮਾੜਾ ਮੋਟਾ ਇਹ ਕੋਈ ਕਰੇਗਾ ਨਾ ਮੁੱਛਲ ਦੇ ਨਾਮ ਤਾਂ ਤੀਹ ਚਾਲੀ ਕਿੱਲੇ ਦਾ ਹੀ ਬਿਨਾਂ ਅੱਗ ਤੋਂ ਹੀ ਬੀਜੇ ਆ
ਅੱਛਾ, ਬਿਨਾਂ ਅੱਗ। ਅੱਛਾ,
ਪਰਾਲੀ
ਦੋਨਾਂ ਘਰਾਂ ਨੇ,
ਹਾਂ,
ਸਾਰੀ ਪਰਾਲੀ ਵਿੱਚ ਵਿੱਚ।
ਪਰਾਲੀ ਖਿਲਾਰ ਕੇ।
ਐਤਕੀ ਤਾਂ ਵੈਸੇ ਅੱਗ ਵੀ ਬਹੁਤ ਘੱਟ
ਹਾਂ ਹਾਂ
ਹੂੰ ਹੂੰ
ਲੱਗੀ ਹੈ ਕਿ ਨਹੀਂ? ਹਾਂ, ਠੀਕ ਹੈ।
ਹਾਂ, ਵੀਹ ਕਿੱਲੇ ਮੈਂ ਬੀਜੇ, ਵੀਹ ਇਹਨਾਂ ਨੇ ਬੀਜਤੇ ਹੋਣਗੇ, ਜਿਹੜੇ ਬਿਨਾਂ ਪਰਾ ਆਪਾਂ ਅੱਗ ਤੇ ਬੀਜਿਆ।
ਤੇ ਸੌ ਕੁ ਘੰਟਾ ਚੱਲ ਗਿਆ ਉਹ ਟਰੈਕਟਰ ਤੁਹਾਡਾ ਤੇ ਇਹ?
ਹਾਂ, ਚੱਲ ਗਿਆ ਉਹ ਵੀ।
ਹੁਣ ਆਹ ਸੀਜ਼ਨ ਚੱਲ ਗਿਆ ਉਹ।
ਹਾਂ, ਸੌ ਸੌ ਘੰਟਾ ਕਹਿਣ ਦਾ ਮਤਲਬ ਦੋਨੇ ਚੱਲ।
ਹਾਂ, ਸੌ ਸੌ ਘੰਟਾ ਚੱਲ ਹੀ ਗਿਆ ਜੀ। ਹਾਂ,
ਤੇ ਡੀਜ਼ਲ ਸੇਮ ਹੀ ਖਾਂਦੇ ਆ?
ਡੀਜ਼ਲ ਦਾ ਨਹੀਂ ਬਾਈ ਕੋਈ ਫਰਕ, ਫਰਕ ਬਸ ਆਹੀ ਆ ਜਿਹੜੀ ਗੱਲ, ਜ਼ੋਰ ਦਾ ਫਰਕ ਹੈਗਾ,
ਹਾਂ, ਖਚਾਈ ਦਾ ਕਹਿਣ ਦਾ ਮਤਲਬ, ਹਾਂ ਠੀਕ ਹੈ,
ਵੀ ਬਾਕੀ ਅਸੀਂ ਮਿਣਿਆ ਵੀ ਨਹੀਂ ਕਦੇ।
ਮਿਣਿਆ ਵੀ ਨਹੀਂ।
ਠੀਕ ਹੈ।
ਪਰ
ਕਹਿਣ ਦਾ ਮਤਲਬ ਸੱਜਣੋਂ ਡੀਜ਼ਲ ਆ ਟਰੈਕਟਰ ਦੋਨੇ ਸੇਮ ਖਾਂਦੇ ਆ ਤੇ ਬਾਕੀ ਇਹਨਾਂ ਦੀ ਪਰਫਾਰਮੈਂਸ ਦਾ ਜ਼ਰੂਰ ਫਰਕ ਹੈਗਾ।
ਹੁਣ ਅੱਜ ਕਿਉਂ ਦੋ ਤਿੰਨ ਦਿਨ ਹੋ ਗਏ ਇਕੱਠੇ ਵਾਹੀ ਜਾਂਦੇ ਇਹਨਾਂ ਨੂੰ, ਪਰ ਇਹ ਜਿਹੜੇ ਜਿੱਥੇ ਜਿਹੜਾ ਪਹਿਲੇ ਚਲਾਉਂਦਾ ਇਹ ਦੂਜੇ ਚ ਲੰਘਦਾ, ਉੱਥੋਂ ਦੀ ਚੱਕਰ ਨਹੀਂ ਤੋੜਦਾ।
ਹਾਂਜੀ, ਹਾਂ, ਠੀਕ ਹੈ, ਠੀਕ ਠੀਕ ਹੈ, ਹਾਂਜੀ, ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ,
ਉਹਨੂੰ ਦੂਜੇ ਚ ਲੰਘਾਉਂਦਾ ਦਬ ਜਾਂਦਾ, ਇਹ ਦਬਦਾ ਨਹੀਂ, ਇਹ ਦੂਜੇ ਚ ਨਹੀਂ ਦਬਦਾ, ਗੇਅਰ ਵੱਡਾ ਲੈ ਲੈਂਦਾ ਇਹਨੂੰ, ਤੇ ਜੇ ਵੱਡੇ ਗੇਅਰ ਚ ਫਿਰ ਤੁਰਦਾ ਹੀ ਵੱਧਦਾ, ਉਹ ਖੜ ਜਾ ਇੰਨਾ, ਇਹ ਫਰਕ ਆ।
ਠੀਕ ਹੈ, ਠੀਕ ਹੈ। ਤੁਹਾਡਾ ਸੇਮ ਘਰ ਦੇ ਟਰੈਕਟਰ ਹੀ ਹੈ ਇਹ?
ਘਰ ਦੇ ਹੀ ਬਸ ਗੁਆਂਢੀਆਂ ਸੀ।
ਠੀਕ ਹੈ। ਇਹ ਪਹਿਲਾਂ ਮੈਂ ਵੀਡੀਓ 'ਚ ਦੱਸਿਆ ਵੀ ਇੱਕੇ ਦਿਨ ਹੀ ਕਢਾਏ ਸੀ ਆਪਾਂ ਫਿਰ?
ਹਾਂ, ਇੱਕੇ ਦਿਨ ਹੀ ਵੀਰੇ,
ਇੱਕੇ ਦਿਨ ਲਿਆਂਦੇ ਬਾਈ।
ਅੱਛਾ, ਇੱਕੇ ਦਿਨ ਹੀ ਕਢਾਏ ਸੀਗੇ, ਠੀਕ ਹੈ।
ਹਾਂ ਹਾਂ, ਇੱਕੋ ਦਿਨ ਲਿਆਂਦੇ।
ਕਿਹੜੀ ਏਜੰਸੀ 'ਚੋਂ ਕਢਾਏ ਸੀ ਆਪਾਂ ਇਹ?
ਇਹ ਢਿੱਲੋਂ ਆਪਣੇ ਜੌਂਡੀ ਆ
ਕੋਟਕਪੂਰੇ।
ਅੱਛਾ, ਕੋਟਕਪੂਰੇ ਕਢਾਏ ਸੀਗੇ, ਠੀਕ ਹੈ।
ਕੋਟਕਪੂਰੇ। ਹੂੰ ਹੂੰ ਹੂੰ।
ਕਿੰਨਾ ਚਿਰ ਹੋ ਗਿਆ ਤੁਹਾਡੇ ਕੋਲ ਇਹਨਾਂ ਨੂੰ? ਕਿਹੜਾ ਮਾਡਲ ਹੈ?
ਇਹ ਵੀਹ ਮਾਡਲ।
ਇਹ ਵੀਹ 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 ਮਾਡਲ ਹੈ ਜੀ।
ਅੱਛਾ, ਵੀਹ ਮਾਡਲ ਆ, ਤਿੰਨ ਚਾਰ ਸਾਲ ਹੋ ਗਏ ਕਹਿਣ ਦਾ ਮਤਲਬ ਆਪਣੇ ਕੋਲੇ।
ਹਾਂਜੀ ਹਾਂਜੀ।
ਬਸ ਪੰਦਰਾਂ ਪੰਦਰਾਂ ਸੌ ਘੰਟੇ ਦੋਨੇ ਹੀ ਚੱਲੇ ਬਸ,
ਅੱਛਾ, ਠੀਕ ਹੈ
ਦੋਨੇ ਬਰਾਬਰ ਹੀ ਚੱਲਿਆ, ਕੋਈ ਵੱਧ ਨਹੀਂ ਕੋਈ।
ਬਰਾਬਰੀ ਘੰਟੇ ਵੀ ਬਰਾਬਰੀ ਹੈ, ਕੋਈ ਮਾੜਾ ਮਾੜਾ ਦਸ ਪੰਦਰਾਂ ਘੰਟੇ ਦਾ ਫਰਕ ਹੋਊ ਤੇ ਬਰਾਬਰ ਵਾਹਣੀ ਹੈ ਬਸ, ਉਹਨੇ ਵਾਹੁਣੇ ਆ ਇਕੱਠੀ ਫਿਰ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਤੇ ਜਿਹੜਾ Super sedar ਪਾਇਆ ਕਿੰਨੇ ਫੁੱਟਾ ਪਾਈ ਇਹਦੇ ਮਗਰ?
ਹੂੰ। ਇਹ
ਅੱਠ ਫੁੱਟ,
ਆਜੋ ਨਾਲ ਨਾਲ।
ਅੱਠ ਫੁੱਟ ਆ ਬਾਈ।
ਠੀਕ ਹੈ, ਅੱਠ ਫੁੱਟਾ,
ਅੱਠ ਫੁੱਟ ਜੀ। ਹਾਂਜੀ ਹਾਂਜੀ।
ਹੂੰ ਹੂੰ।
ਠੀਕ ਹੈ। ਤੇ ਉਹਦੇ ਮਗਰ ਵੀ ਅੱਠ ਫੁੱਟ ਹੀ ਹੈ ਨਾ?
ਉਹ ਵੀ ਅੱਠ ਹੀ ਹੈ।
ਉਹ ਵੀ ਅੱਠ ਹੀ ਜੀ।
ਹਾਂ।
ਰੂਟਾਵੇਟਰ ਵੀ ਬਸ ਜਮਾਂ ਇੱਕ ਘਰ ਦੀ ਸਮਝ ਲੈ।
ਤੇ ਇਹ ਕਿਹੜੀ ਕੰਪਨੀ ਦਾ ਬਾਈ ਇਹ?
ਇਹ ਕੇ ਐਸ ਦੇ ਦੋਨੇ।
ਇਹ ਕੇ ਐਸ ਦਾ ਜੀ।
ਅੱਛਾ, ਕੇ ਐਸ ਦੇ ਆ।
ਹਾਂਜੀ।
ਹਾਂ ਹਾਂ।
ਤੇ ਇਹ ਫਿਰ ਕਿੱਥੋਂ ਲਏ?
ਇਹ
ਇਹ ਬਰਗਾੜੀ ਗੋਗੀ ਤੋਂ
ਇਹ ਬਗਰਾੜੀ
ਬਰਗਾੜੀਆਂ ਆਪਾਂ ਆਹ ਗੋਗੀ ਦੇ
ਜੀ। ਗੋਗੀ ਦੇ ਬਰਗਾੜੀ।
ਅੱਛਾ, ਤੇ ਇਹਨਾਂ ਦੀ ਗਾਰੰਟੀ ਵਾਰੰਟੀ ਕੀ ਹੁੰਦੀ ਆ?
ਇਹਨਾਂ ਦੀ ਸੀਐਨ ਦੀ ਸੀਐਨ ਦੀ ਗਾਰੰਟੀ ਹੁੰਦੀ ਹੈ।
ਇਹ ਹੈਗੇ, ਸੀਜ਼ਨ ਦੀ ਹੁੰਦੀ ਆਮ ਤਾਂ, ਤੇ ਪਰ ਇੱਕ ਸਾਲ ਜੇ ਮਾੜਾ ਮੋਟਾ ਤਾਂ ਦੇ ਦਿੰਦੇ ਇਹ ਗੋਗੀ ਕੇ, ਕੋਈ ਸਮਾਨ ਸਮੂਨ ਦਾ ਕੋਈ ਆਰਡਰ, ਹਾਂ ਸਾਲ ਕੁ ਦਾ ਰੱਖਦੇ ਆ।
ਅੱਛਾ ਅੱਛਾ, ਸਾਲ ਕੁ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਆਵੇ ਤਾਂ ਤੁਹਾਨੂੰ
ਹਾਂ
ਕਰ ਦਿੰਦੇ ਇੱਥੇ
ਹਾਂ, ਕਰ ਦਿੰਦੇ ਆ ਇਹ।
ਕਰ ਦਿੰਦੇ ਆ ਕੰਮ ਕਾਰ?
ਆਪਾਂ ਘੰਟਾ ਕੁ ਪਹਿਲਾਂ ਹੀ ਕਰਕੇ ਗਏ, ਇੱਥੇ ਗੱਡੀ ਆਈ ਸੀ ਉਹਨਾਂ ਦੀ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ, ਘੰਟਾ ਕੁ ਪਹਿਲਾਂ
ਉਹ ਠੀਕ ਆ ਬੰਦੇ ਵਿਚਾਰੇ ਇਹ।
ਹੂੰ ਹੂੰ। ਤੇ ਫਿਰ ਬਾਈ ਡੀਏਪੀ ਹੁਣ ਸ਼ਾਰਟੇਜ ਆ ਤੇ ਮਿਲ ਜਾਂਦੀ ਆ?
ਇੱਕ ਤਾਂ ਏਰੀਏ ਦੇ ਫਿਰ ਡੀਏਪੀ ਦਾ ਬੁਰਾ ਹਾਲ ਹੀ ਆ।
ਅੱਛਾ, ਕਿਉਂਕਿ ਸੱਜਣੋ ਕਈ ਭਰਾ, ਚਲੋ ਵੀਡੀਓ ਤਾਂ ਆਪਣੀ ਸਾਰੇ ਪਾਸੇ ਜਾਣੀ ਆ, ਡੀਏਪੀ ਦੀ ਸਾਡੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਸ਼ਾਰਟੇਜ ਆ ਹਨਾ, ਬਾਹਰ ਤਾਂ ਮੈਨੂੰ ਤਾਂ ਦੇ ਹੀ ਜਾਂਦੇ ਆ।
ਹਾਂ ਹਾਂ, ਜੀ ਪਤਾ ਲੱਗ ਬਹੁਤ ਜ਼ਿਆਦੇ ਆ,
ਬਾਹਰ
ਹਾਂ ਹਾਂ ਹਾਂ, ਠੀਕ ਹੈ।
ਬਾਹਰ ਤਾਂ ਹੈਗੇ, ਪਰ ਹੁਣ ਵੀ ਰਲਾ ਕੇ ਬੀਜੀ ਜਾਂਦੇ ਆ ਅੱਧੋ ਦੀ ਤੱਤ ਜੇ ਆ ਸੁਫਰ ਇੱਕ ਜਾਂ ਦੂਜੀ ਕਾ।
ਸੁਪਰ ਸੁਪਰ
ਹਾਂ, ਉਹੀ ਬਾਰਾਂ ਬੱਤੀ ਕਿਲੋ ਜਿਹੜੀ ਉਹੀ।
ਇੱਕ ਡੀਏਪੀ ਹੋਰ ਵੀ ਆਉਂਦੇ ਖਣੀ ਕਿਹੜੀ? ਅੱਛਾ, ਬਾਰਾਂ ਬੱਤੀ।
ਹੂੰ ਹੂੰ।
ਤੇ ਫਿਰ ਕਿਹੜਾ ਬੀਬੂ ਪਾਇਆ ਇਹਦੇ ਵਿੱਚ ਬਈ?
ਇਹ ਉਨੱਤੀ ਅੱਠ ਸੌ ਛੱਬੀ ਵੀ ਜੀ।
ਠੀਕ ਹੈ, ਘਰ ਦਾ ਹੀ ਬੀਜ ਆ ਫਿਰ ਆਪਦਾ?
ਹਾਂ, ਘਰ ਦਾ ਹੀ ਆ ਜੀ, ਪਿਛਲੀ
ਪੰਜ ਘਰ ਦਾ ਜੀ।
ਠੀਕ ਹੈ, ਆਏ ਸਾਲ ਹੀ ਰੱਖਦੇ ਹੋ ਘਰ ਦਾ ਵੀ?
ਵਾਰ ਲਿਆਂਦਾ ਸੀ। ਹਾਂ ਹਾਂ, ਘਰ ਦਾ।
ਠੀਕ ਹੈ। ਤੇ ਚਲੋ, ਤੇ ਕਿੰਨੇ ਕੇ ਵਾਹਣ ਵੂਣ ਰਹਿ ਗਿਆ ਆਪਣਾ ਬੀਜਣ ਵਾਲਾ ਹੁਣ?
ਸਾਡਾ ਕਿ ਚੌਦਾਂ ਕਿੱਲੇ ਰਹਿ ਗਏ ਬਸ।
ਬਸ ਸਾਡੇ ਚੌਦਾਂ ਪੰਦਰਾਂ ਹਜ਼ਾਰ, ਸੋਲਾਂ ਕੇ ਮੇਰੇ ਰਹਿ ਗਏ ਬਸ।
ਤੇ ਵਾਹ ਵੂ ਕੇ ਬੀਜੇ ਕਿ ਕੱਲਾ Super sedar ਨੇ ਫਿਰ ਸਾਰੀ?
Super sedar ਨਹੀਂ ਬੀਜੇ ਬਸ, ਉਹ ਤਵੀਆਂ ਮਾਰ ਲਈਦੀਆਂ।
ਠੀਕ ਹੈ। ਤੇ ਬਾਈ ਇੱਕ ਪੁੱਛਣਾ ਚਾਹਾਂ ਵੀ ਪਹਿਲਾਂ ਵੀ ਚਲਾਉਂਦੇ Super sedar ਦੇ ਮਗਰ ਕਿ ਨਹੀਂ ਚਲਾਉਂਦੇ?
ਨਹੀਂ, ਸੁ ਜਿੱਦੇ ਲਿਆਂਦੇ ਅਸੀਂ ਉਹਦੇ Super sedar ਵੀ ਮਗਰ ਹੀ ਪਾ ਕੇ ਲਿਆਂਦੇ ਕੋਟੋਂ ਪਹਿਲਾਂ।
ਹਾਂ, ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਜਿੱਦੇ ਏਜੰਸੀ ਦਾ ਸੁਪਰ ਸੀਡਰ ਨਾਲ ਹੀ ਲਿਆਏ ਸੀ।
ਕਹਿਣ ਦਾ ਮਤਲਬ ਪਹਿਲੀ ਵਾਰੀ ਚਲਾਇਆ ਇਹਨਾਂ ਦੋਨਾਂ ਮਗਰ।
ਹਾਂ ਹਾਂ, ਜੇ Super sedar ਦਾ ਬਾਅਦ ਵੀਹ
ਠੀਕ ਹੈ, ਠੀਕ।
ਤਿੰਨ ਚਾਰ ਸਾਲ ਹੋ ਗਏ।
ਹੂੰ,
ਚਾਰ ਪੰਜ ਸਾਲ ਦਾ Super sedar ਹੋਏ ਚ ਵੀਹ ਚ ਲਿਆਂਦੇ ਆ ਤੇ ਵੀਹ ਚ Super sedar ਲਿਆਂਦੇ ਆ।
ਠੀਕ ਹੈ। ਤੇ ਪਹਿਲਾਂ ਫਿਰ ਵਾਹ ਵੂ ਕੇ ਬੀਜਦੇ ਸੀ?
ਇਹ ਤੰਗ ਪਹਿਲਾਂ ਵਾਹ ਕੇ ਵੀ ਲਿਆਂਦੇ ਤੰਗ ਹੋਆ ਨਾ ਵੀ ਕਰਚੇ ਕੁਰਚੇ ਕਰਕੇ ਤੰਗ
ਪਹਿਲਾਂ ਵਾਹ ਕੇ ਬੀਜਦੇ ਸੀ। ਹਾਂ ਹਾਂ, ਜਿੱਦੇ ਕਰਚੇ ਕੁਰਚੇ
ਤੇ ਇੱਕ ਕਈ ਸੁਣਨ ਚ ਆਉਂਦਾ Super sedar ਵਾਲੀ ਕਣਕ ਕਹਿ ਦਿੰਦੇ ਵਧੀਆ ਨਹੀਂ ਹੁੰਦੀ।
ਨਹੀਂ ਵਧੀਆ ਕਣਕ ਕਿਉਂ ਨਹੀਂ ਹੁੰਦੀ?
ਕਣਕ ਤਾਂ ਵਧੀਆ ਹੋ ਜਾਂਦੀ ਹੈ, ਪਰ ਮਣ ਪਹਿਲਾਂ ਖਿਲਾਰਨਾ ਔਖਾ
ਅੱਛਾ,
ਜੇ
ਤੇ ਬਾਅਦ 'ਚ
ਠੀਕ ਹੈ,
ਉੱਗਰ ਹੁੰਦੀ ਆ ਫੇਰ ਪਤਾ ਹਟ ਜਾਂਦਾ ਮਨ।
ਤਾਂ ਬਹੁਤ ਵਧੀਆ ਹੋ ਜਾਂਦੀ ਆ।
ਹਾਂ, ਠੀਕ ਹੈ ਠੀਕ ਹੈ।
ਕਣਕ ਤਾਂ ਮੈਨੂੰ ਲੱਗਦਾ ਚੰਗੀ ਹੁੰਦੀ ਕਿ ਵਾਹ ਚ ਕਰਚੇ ਕੁਰਚੇ ਬਹੁਤ ਵਾਹ ਜਾਂਦੇ ਆ, ਤੇਰਾਂ ਲੱਗਦੀ ਆ।
ਹੂੰ, ਇੱਕ ਪਿੱਛੇ ਜੇ ਵੇਖਿਆ ਵੀ ਬਾਸਮਤੀ ਸਾਰੀ ਡਿੱਗੀ ਪਈ ਆ ਇੱਥੇ ਰਾਹ ਜੇ ਤੇ।
ਹੂੰ।
ਹਾਂ, ਉਹ ਡਿੱਗੀ ਪਈ ਆ।
ਹਾਂ
ਔਰ ਇੱਕ ਤਾਂ ਮ- ਬਿਮਾਰੀ ਜਿਹੀ ਮੱਛਰ ਮੁੱਛਰ ਜਿਹਾ ਬਹੁਤ ਸਾਰਾ, ਦੂਜੇ ਝੋਨੇ ਵੱਢੇ ਗਏ, ਇਹ ਥੋੜੀ
ਤੇਲੇ ਦੇ ਕਾਰਨ ਹੀ ਆ, ਤੇਲਾ ਪੈ ਗਿਆ ਤੇਲਾ।
ਹੂੰ, ਉਹ ਕਈ ਕਹਿੰਦੇ ਨਾ ਜਿਵੇਂ ਹੁਣ ਕਣਕ ਵੀ ਡਿੱਗ ਪੈਂਦੀ ਮੰਨ ਲਓ ਆਪਣੀ।
ਤੇਲਾ ਤੂਲੇ ਨਾ ਹੋ ਗਈ। ਇੱਕ ਬਾਈ ਫਿਰ ਉਹੀ ਸਮੱਸਿਆ ਗੱਲ ਡੀਏਪੀ ਦੀ ਫੇਰ ਆ ਗਈ।
ਹਾਂ
ਝੋਨਾ ਕਿਹੜਾ ਕੋਈ ਵੱਢਦਾ ਲਾ, ਰੌਣੀਆਂ ਕਰੀ ਗਏ ਆ, ਖੜੇ ਝੋਨੇ ਨੂੰ ਲਾਦਾ ਪਾਣੀ, ਨਹੀਂ ਤਾਂ ਗੇਤਾ ਵੱਢ ਕੇ ਜਰਾ ਪਹਿਲਾਂ ਕਣਕ ਦੀ ਝਾਕ ਹੋ ਗਈ ਬੀਜਣ ਦੀ।
ਹਾਂ ਹਾਂ, ਹਾਂਜੀ ਹਾਂਜੀ। ਤੇ ਚਲੋ ਸੱਜਣੋ, ਬਾਕੀ ਆਪਾਂ ਵੀਡੀਓ ਦੇ ਵਿੱਚ ਦੋਨਾਂ ਬਾਰੇ ਜਾਣਕਾਰੀ ਦਿੱਤੀ ਆਪਾਂ, ਕਿਵੇਂ ਅੱਜ ਕੱਲ ਕਣਕ ਦੀ ਬਿਜਾਈ ਚੱਲ ਰਹੀ ਆ, ਕਿਵੇਂ ਟਰੈਕਟਰਾਂ ਦੀ ਪਰਫਾਰਮੈਂਸ ਰਹੀ, ਸਾਰਾ ਕੁਝ ਤੁਹਾਨੂੰ ਬਾਈ ਜੀ ਤੋਂ ਪੁੱਛਿਆ। ਤੇ ਚਲੋ ਬਾਈ ਜੀ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਤੁਹਾਡਾ ਵੀ।
ਤੇ ਚਲੋ ਬਾਈ, ਬਾਕੀ ਟਰੈਕਟਰ ਦਾ ਟੈਸਟ ਡਰਾਈਵ ਲੈਂਦੇ ਆ, ਅੱਗੇ ਨਾਲੋਂ ਕੀ ਫਰਕ ਆ, ਤੇ ਬਾਕੀ ਚਲਾਉਂਦੇ ਆ ਬਾਈ ਟਰੈਕਟਰ ਨੂੰ।
ਤੇ ਗੇੜਾ ਮੈਨੂੰ ਲੱਗਦਾ ਇੱਧਰ ਇੱਕ ਹੀ ਰਹਿ ਗਿਆ ਇਹਨਾਂ ਦਾ ਲਾਉਣ ਵਾਲਾ, ਤੇ ਕਿਉਂਕਿ ਇਹਦਾ ਥੋੜਾ ਜਿਹਾ ਆਪਾਂ ਸੈਟਿੰਗ ਜੀ ਕਰਨ ਆਏ ਸੀਗੇ ਖੇਤ, ਤੇ ਬਾਕੀ ਉਦਾਂ ਪ੍ਰੋਪਰ ਸੀ, ਇੱਕ ਦੋ ਤਿੰਨ ਬੋਲਟ ਜੇ ਲੀਕ ਸੀਗੇ ਇਹਦੇ, ਤੇ ਉਹ ਸੈਟਿੰਗ ਕਰਨ ਆਏ ਸੀ ਆਪਾਂ। ਬਾਕੀ ਸੇਮ ਟਰੈਕਟਰ ਆ ਬਾਈਆਂ ਕੋਲੇ ਤੇ ਸੇਮ ਹੀ ਦਿਨ ਕਢਾਏ ਆ ਸਾਰੇ। ਬਾਕੀ ਕਿਹੜੇ ਗੇਅਰ 'ਚ ਚੱਲਦੇ ਆ ਬਾਈ?
ਇਹ ਦੂਜੇ ਚ।
ਅੱਛਾ, ਦੂਜੇ 'ਚ ਚਲਾਉਂਦੇ ਆ ਜ਼ਿਆਦਾਤਰ।
ਹਾਂ, ਦੂਜੇ ਚ, ਹਾਂ।
ਠੀਕ ਆ।
ਇਹ ਖੜੇ ਕਰਦੇ ਉਹਦੇ ਪਹਿਲੇ।
ਅੱਛਾ, ਖੜੇ 'ਚ ਪਹਿਲੇ 'ਚ।
ਪਰ ਉਹ ਜਿਹੜਾ ਤੁਹਾਡੇ ਵਾਲਾ ਕਰਾਇਆ ਵਾ, ਉਹ ਉਹ ਦੂਜੇ 'ਚ ਹੀ ਚੱਲਦਾ, ਉਹਨੂੰ ਕੋਈ ਫਰਕ ਨਹੀਂ ਪੈਂਦਾਗਾ।
ਹਾਂ, ਅੱਛਾ ਦੂਜੇ 'ਚ ਹੁਣ ਹੁਣ ਵੀ ਦੂਜੇ ਚੱਲਦਾ।
ਮੈਂ ਵੀ ਅੱਗੇ ਮੰਨਦਾ ਨਹੀਂ ਸੀ ਪਹਿਲਾਂ, ਮੈਨੂੰ ਇਹ ਕਹਿੰਦੇ ਸੀ, ਕਹਿੰਦੇ ਵੀ ਤੂੰ ਕਰਾ ਲਾ, ਮੈਂ ਨਹੀਂ ਯਾਰ ਕੋਈ ਫਰਕ ਨਹੀਂ।
ਹਾਂ ਠੀਕ ਹੈ। ਆਪਾਂ ਪਤਾ ਕੀ ਕਰਾਂਗੇ, ਇਹਦਾ ਟਰਬੋ ਇਸੇ 'ਚ ਜੁਗਾੜ ਕਰ ਦਿਆਂਗੇ ਹੁਣ।
ਹਾਂ ਠੀਕ ਠੀਕ ਆ।
ਹੁਣ ਅਸੀਂ ਇਹ 'ਚ ਨਾ ਫੋਰਚੂਨਰ ਵਾਲੀ ਪੱਖੀ ਵਗੈਰਾ ਪਾ ਕੇ।
ਤੇ ਇਹਨੇ ਬਰਾਬਰ ਲਾਇਆ ਉਦੋਂ ਪਤਾ ਲੱਗਦਾ, ਜਦੋਂ ਖੜੇ ਕਰਦੇ ਵੀ ਇਹ ਦੂਜੇ 'ਚ ਲੋਡ ਮੰਨਦਾ, ਪਹਿਲੇ ਚਲਾਉਂਦਾ ਦੂਜੇ 'ਚ, ਉਦੋਂ ਬਰਾਬਰ ਪਤਾ ਲੱਗਦਾ ਵੀ ਫਰਕ ਹੈਗਾ ਗਾ।
ਠੀਕ ਹੈ ਠੀਕ ਹੈ ਠੀਕ ਠੀਕ ਹੈ ਠੀਕ ਹੈ ਜੀ। ਹਾਂਜੀ ਹਾਂਜੀ
ਹੂੰ। ਉਹ ਜਿੱਥੇ ਦਾ ਵਾਤਾ ਵਾਹਣ, ਜਿਵੇਂ ਵੀ ਆਹ ਜਿਵੇਂ ਆਹ ਵਾਹਣ ਆ, ਇੱਥੇ ਤੁਹਾਨੂੰ ਵਾਹੇ ਤਵੀਆਂ ਮਾਰੀਆਂ ਮਾਰੀਆਂ ਦੋਨੇ ਬਰਾਬਰ ਤੁਰੇ ਜਾਂਦੇ ਆ, ਪਰ ਜਿਹਦੇ ਕਰਚਾ ਕੁਰਚਾ 'ਚ ਪਤਾ ਕਰਚਿਆਂ 'ਚ ਲੱਗਦਾ।
ਹੂੰ ਹਾਂਜੀ ਹਾਂਜੀ ਹਾਂਜੀ। ਤੇ ਪਤਾ ਤਾਂ ਕਰਚਿਆਂ ਵਾਲੇ ਜੀ ਲੱਗਦਾ, ਕਹਿਣ ਦਾ ਮਤਲਬ।
ਹਾਂ, ਉਹ ਸਾਡੇ ਮਸ਼ੀਨ ਖੁੱਬੀ ਵੀ ਇੱਕ ਅਸੀਂ ਵੇਖਣ ਲੱਗੇ ਟ੍ਰਾਇਲ ਜਾਣ ਕੀ ਤੇ ਲੀਆਂ ਪੰਗਾ ਮਾਰਦੇ ਆਏ, ਉਹ ਪਹਿਲਾਂ ਲੀਆਂ ਹੀ ਕਰੇ ਚੱਲ ਵੀ ਆਪਾਂ ਲੀਆਂ ਭਰ ਦਗੇ, ਜਦੋਂ ਮੈਂ ਲਾਇਆ ਦੂਜੇ 'ਚ ਇਹ ਤਾਂ ਬੰਦ ਹੋ ਜੇ, ਤੇ ਉਹ ਦੂਜੇ 'ਚ ਆਏ ਪਰ ਲੈਫਟ ਸਾਈਡ ਸਿੱਟ ਕੇ ਉਹ ਲੰਘ ਗਿਆ, ਫੇਰ ਪਤਾ ਲੱਗਿਆ ਵੀ ਟਰੈਕਟਰ ਦਾ ਫਰਕ ਹੈਗਾ ਗਾ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਹਾਂ ਫਰਕ ਹੈਗਾ। ਠੀਕ ਹੈ ਠੀਕ ਹੈ।
ਹੂੰ।
ਤੇ ਬਾਈ ਇੱਕ ਹੀ ਟਰੈਕਟਰ ਕੇ ਹੋਰ ਵੀ ਆਪਣੇ ਕੋਲ ਕਿੰਨੇ ਆਗੇ?
Jhon Deere ਆ ਦੂਜੇ ਬਾਈ, ਇਹਨਾਂ ਆਪਣੇ ਕੋਲੇ ਤਰਵੰਜਾ ਦਸ ਉਹ ਆਪਣੀ ਹੈ ਜੀ।
ਅੱਛਾ, ਦੂਜੇ ਵੀ Jhon Deere ਆ। ਠੀਕ ਹੈ। ਜਿਹੜੇ ਉਹ ਖੜੇ ਇੱਧਰ ਟਰੈਕਟਰ ਉਹ ਵੀ ਆਪਣੇ ਆ?
ਹਾਂ,
ਠੀਕ ਹੈ ਠੀਕ ਹੈ ਠੀਕ ਹੈ। ਤੇ ਇਹ ਇਹ ਤਾਂ ਪੁਰਾਣਾ ਮਾਡਲ ਹੀ ਹੈ ਨਾ?
ਇਹ ਪੰਜ ਮਾਡਲ।
ਅੱਛਾ, ਪੰਜ ਮਾਡਲ ਆ।
ਇਹਦਾ ਪੰਜ ਮਾਡਲ ਆ, ਉਹ ਵੀਹ ਆ, ਉਹ ਤਿੰਨੇ ਇਕੱਠੀ ਲਿਆਂਦੇ ਸੀ।
ਅੱਛਾ, ਇਹ ਮਸ਼ੀਨ ਮਸ਼ੂਨ ਤੇ ਵੀ ਚੱਲਿਆ ਟਰੈਕਟਰ ਬਾਈ ਇਹ?
ਨਾ ਨਾ,
ਇਹ ਤੂੜੀ ਵਾਲੀ ਤੇ ਚੱਲਿਆ
ਅੱਛਾ, ਤੂੜੀ ਵਾਲੇ ਰੀਪਰ ਤੇ ਚੱਲਿਆ।
ਦੂਜੇ ਵਾਲੇ
ਤੇ ਉਹ ਨਵਾਂ ਕਢਾ ਕੇ ਲਿਆਂਦਾ ਦੂਜਾ?
ਆ ਰੀਪਰ ਉਹ ਨਾਲ ਹੀ ਵੀਹ ਤਿੰਨੇ ਇਕੱਠੀ ਲਿਆਂਦੇ ਸੀ,
ਉਹ ਨਾ, ਉਹ ਬਵੰਜਾ ਦਾ
ਅੱਛਾ, ਵੀ ਉਹ ਬਵੰਜਾ ਦਸ।
ਬਵੰਜਾ ਦਸ। ਹਾਂ
ਠੀਕ ਹੈ ਠੀਕ ਹੈ। ਆ ਉਹ ਕਹਿੰਦੇ ਨਾ ਹੁਣ ਬਵੰਜਾ ਦਸ ਨੂੰ ਵੀ ਥੋੜਾ ਕਰਨਾ ਪੈਂਦਾ ਜਗਾੜ ਇਹਦੇ ਚ ਵੀ।
ਹਾਂ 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 ਇਹ ਠੀਕ ਹੈ ਟਰੈਕਟਰ ਬਵੰਜਾ ਦਸ, ਵਧੀਆ ਟਰੈਕਟਰ
ਹਾਂ ਅਸੀਂ ਜ਼ਿਆਦਾ, ਹਾਂ ਠੀਕ ਹੈ ਠੀਕ ਹੈ। ਹਾਂ, ਜ਼ਿਆਦਾ ਬਹੁਤ ਵਿਕੀ ਜਾਂਦਾ ਹੁਣ ਬਵੰਜਾ ਦਸ ਦੀ ਵਿਕਰੀ ਬਹੁਤ ਜ਼ਿਆਦਾ।
ਬਹੁਤ ਬਹੁਤ।
ਵਧੀਆ।
ਇਹ ਖਰਚਾ ਬਾਈ ਰਾਹ ਦਾ ਘੱਟ ਹੈ ਇਹਨਾਂ ਦਾ, ਜੇ ਖਾਲੀ ਖੁੱਲੀ ਜਿਵੇਂ ਆਹ ਵੱਡੇ ਟਰੈਕਟਰ ਆ ਇਹ ਉਨੇ ਹੀ ਖਾਂਦੇ, ਉਹ ਇੰਨਾ ਫਰਕ ਆ ਜੇ ਵਾਹਨ ਦਾ ਹਿਸਾਬ ਨਾਲ ਤੇ ਤੇ ਰਾਹ ਦੇ ਆਦਾ ਉਵੇਂ ਖਾਲੀ ਘੱਟ ਖਾਂਦਾ,
ਠੀਕ ਹੈ ਠੀਕ ਹੈ। ਹੂੰ
ਬਾਕੀ ਤੋਰਾ ਬਹੁਤ ਆ ਉਹਦਾ,
ਠੀਕ ਹੈ ਠੀਕ ਹੈ ਠੀਕ ਠੀਕ ਹੈ।
ਤੋਰਾ ਚੰਗਾ।
ਬਵੰਜਾ ਦਾ।
ਹੂੰ।
ਤੇ ਇੱਥੇ Super sedar ਨਾਲ ਤੁਹਾਡੇ ਪਿੰਡ ਵੀ ਸਾਰੀਆਂ ਬੀਜੀਆਂ ਗਈਆਂ ਉਹਨਾਂ ਨੇ ਜ਼ਿਆਦਾ?
ਆਮ ਤਾਂ ਤਕਰੀਬਨ ਤਾਂ ਮੈਨੂੰ ਲੱਗਦਾ ਨਾ ਸਾਡੇ ਏਰੀਏ ਤਾਂ ਸੱਠ ਪਰਸੈਂਟ ਕਣਕ ਦੇ ਬੀਜੀ ਗਈ ਹੋਣੀ ਆ।
Super sedar ਨੇ ਬੀਜੀ ਫਿਰ?
ਉਹ ਸਾਰੀ ਸੁਪਰ ਸੀਡਰ ਨਹੀਂ। ਹਾਂ,
ਠੀਕ ਹੈ। ਆਓ ਅੱਗੇ ਜ਼ੀਰੋ ਵਾਲੀ ਚੱਲੀ ਸੀ ਨਾ ਗਿਰਾਂ ਗਿਰਾਂ,
ਨਹੀਂ ਆਈ ਤੀ ਬਾਈ ਜ਼ੀਰੋ ਨਹੀਂ ਚੱਲੀ ਜੀ,
ਜ਼ੀਰੋ ਨਹੀਂ ਆਈ, ਜ਼ੀਰੋ ਕਰ ਕਰਚੇ ਇੰਨੇ ਵੱਡੇ।
ਜ਼ੀਰੋ ਕਾਹਤੋਂ ਨਹੀਂ ਚੱਲੀ ਫਿਰ?
ਕਰਚੇ ਕੁਰਚੇ ਨਹੀਂ ਫਰਕ ਸੀ ਕਿ ਅੱਗ ਉੱਗ ਨਹੀਂ ਲੱਗੀ ਪਹਿਲਾਂ, ਤੇ ਬਾਕੀ ਇੱਕ ਹਰ ਇੱਕ ਬੰਦਾ ਕਹਿੰਦਾ ਵਾਹ ਕੇ ਬੀਜ ਗਏ ਲੈ ਸੁਪਰ ਸੀਡਰ ਦੇ ਵਾਹ ਵੀ ਲੱਗ ਜਾਂਦੇ ਆ, ਉਹ ਤਾਂ ਜ਼ਰੂਰੀ ਆ ਬਾਈ।
ਅੱਛਾ ਅੱਛਾ। ਜ਼ੀਰੋ ਜ਼ੀਰੋ ਵਾਸਤੇ ਫਿਰ ਆਪਾਂ ਨੂੰ ਅੱਗ ਲਾਉਣੀ ਜ਼ਰੂਰੀ ਆ। ਠੀਕ ਹੈ।
ਹੂੰ ਹੂੰ
ਆਹੋ ਇਹਨਾਂ ਦਾ ਫਰਕ ਤਾਂ ਫਿਰ ਇਹੀ ਹੋਊਗਾ।
ਅਸੀਂ ਤਾਂ ਪਰਾਲੀ ਉਹ ਵੀ ਵਿੱਚ ਖਿਲਾਰ ਕੇ ਬੀਜਿਆ ਵਾ ਨਾ,
ਹਾਂ ਹਾਂ ਇਹੀ ਫਰਕ ਆ, ਮੇਨ ਤਾਂ ਇਹੀ ਹੈ ਗੱਲ।
ਅੱਛਾ ਅੱਛਾ, ਕਹਿਣ ਦਾ ਮਤਲਬ ਅੱਗ ਜਮੇ ਨਹੀਂ ਲਾਈ ਐਤਕੀ ਤਾਂ
ਪਰਾਲੀ ਵਿੱਚ ਖਿਲਾਰ।
ਨਹੀਂ ਅੱਗ ਅਸੀਂ ਪਹਿਲਾਂ ਲਾਈ ਬਾਈ।
ਅੱਗ ਵੀ ਬਹੁਤ ਘੱਟ ਲੱਗੀ ਹੈ ਵੈਸੇ।
ਹਾਂ,
ਲੱਗੀ ਤਾਂ ਹੈ ਆ ਦੋ ਤਿੰਨ ਦਿਨਾਂ ਦਾ ਲੱਗਿਆ ਤਾਂ।
ਚਲੋ ਬਾਈ ਯਾਰ ਹੁਣ ਜਿੱਥੇ ਨਹੀਂ ਸੂਤ ਹੁੰਦਾ ਫਿਰ ਮਜਬੂਰੀ ਨਾਲ ਲਾਉਣੀ ਪੈਂਦੀ, ਊਂ ਤਾਂ ਜਿੰਨਾ ਕਿ ਸਰਦਾ ਮੈਂ ਸਾਰਦਾ ਹੀ ਆ।
ਹਾਂ ਪਰ ਹਾਂ ਹਾਂ ਹਾਂਜੀ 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 ਇਹ ਤਾਂ ਹੈ ਜੀ।
ਹਾਂ ਹਾਂ
ਤੇ ਚਲੋ ਬਾਕੀ ਸੱਜਣੋ ਚੱਲਦੇ ਆਂ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਜਾਣਕਾਰੀ ਦੇਣ ਲਈ, ਸਤਿ ਸ਼੍ਰੀ ਅਕਾਲ। ਤੇ ਚਲੋ ਸੱਜਣੋ, ਬਾਕੀ ਆਪਾਂ ਚੱਲਦੇ ਆਂ ਇਸ ਤੋਂ ਬਾਅਦ ਟਰੈਕਟਰ ਦਾ ਲੀਕੇਜ ਦਾ ਚੈੱਕਅਪ ਕਰਕੇ ਤੇ ਵਰਕਸ਼ਾਪ ਤੇ ਬਾਕੀ ਵਰਕਸ਼ਾਪ ਤੇ ਜੋ ਆਪਣਾ ਵਰਕ ਆਇਆ ਵਾ ਤੁਹਾਨੂੰ ਸਾਰਾ ਦਿਖਾਉਂਦੇ ਆ।